ਦੋਸਤੋ, ਕੀ ਹਾਲ ਆ?
ਬਹੁਤ।
ਅੱਜ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵਿੱਚ ਵੋਟਾਂ ਪਈਆਂ। ਅਹ ਆਪਾਂ ਗੱਲਬਾਤ ਕਰ ਰਹੇ ਹਾਂ ਬਲਜੀਤ ਸਿੰਘ ਜੀ, ਸੀਨੀਅਰ ਆਮ ਆਦਮੀ ਪਾਰਟੀ ਦੇ ਨੇਤਾ ਸਾਡੇ ਕੋਲ ਆ। ਇਹਨੀ ਇਲਾਕੇ ਦੇ ਵਿੱਚ ਸ- ਤਕਰੀਬਨ ਬਹੁਤ ਸਵੇਰ ਤੋਂ ਹੀ ਘੁੰਮਦੇ ਆ। ਇਹਨਾਂ ਪੁੱਛਦੇ ਕਿ ਇਲਾਕੇ ਦੇ ਵਿੱਚ ਸਾਡੇ ਵੋਟਾਂ ਕਿਸ ਤਰ੍ਹਾਂ ਪਈਆਂ, ਕੋਈ ਰੌਲਾ ਰੱਪਾ ਪਿਆ ਜਾਂ ਨਹੀਂ ਪਿਆ, ਇਹਨਾਂ ਦੀ ਜ਼ੁਬਾਨੀ ਸੁਣਦੇ ਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸਵੇਰ ਤੋਂ ਪੋਲਿੰਗ ਬੂਥ ਚੈੱਕ ਕਰਦੇ ਸੀਗੇ ਕਿ ਪਿੰਡਾਂ ਵਿੱਚ ਕਿੱਦਾਂ ਦਾ ਮਾਹੌਲ ਰਿਹਾ, ਕੋਈ ਗਰਮਾ ਗਰਮੀ ਤੇ ਨਹੀਂ ਹੋਈ, ਸ਼ਾਂਤਮਈ ਢੰਗ ਨਾਲ ਵੋਟਾਂ ਪਈਆਂ, ਇਹਦੇ ਬਾਰੇ ਸਾਨੂੰ ਦੱਸੋ।
ਗੁਰੂ ਪਿਆਰੀ ਸਾਧ ਸੰਗਤ, ਸਾਧ ਸੰਗਤ ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ sidhu tv channel ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਮੇਰੇ ਕੋਲ ਆ ਕੇ ਇਹ ਗੱਲਬਾਤ ਕਰਨ ਦਾ ਮੌਕਾ ਦਿੱਤਾ
thank you ਜੀ।
ਜੀ। ਅਹ ਅੱਜ ਜਿੱਦਾਂ ਅਹ ਚੱਬੇਵਾਲ ਦੇ ਵਿੱਚ ਬਹੁਤ ਸ਼ਾਂਤਮਈ ਢੰਗ ਨਾਲ ਵੋਟਾਂ ਪਈਆਂ, ਕਿਤੇ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਹਾਂਜੀ।
ਸਾਡੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ, ਹਰ ਇੱਕ ਨੇ ਬਹੁਤ ਵਧੀਆ ਢੰਗ ਨਾਲ ਪੋਲਿੰਗ ਹੋਈ ਆ, ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਹਾਂਜੀ। ਠੀਕ ਹੈ ਜੀ।
ਇਹ ਇਸ ਲਈ ਮੈਂ ਸਾਰੇ ਚੱਬੇਵਾਲ ਵਾਸੀਆਂ ਦਾ, ਜਿੰਨੇ ਵੀ ਆਪਣੇ ਵੋਟਰਾਂ ਸਪੋਰਟਰਾਂ ਦਾ, ਆਪਣੇ ਪਾਰਟੀ ਵੱਲੋਂ, ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਬਹੁਤ ਵਧੀਆ ਢੰਗ ਨਾਲ ਸ਼ਾਨਦਾਰ ਸਾਡੀ ਜਿੱਤ ਹੋ।
Thank you ਜੀ। ਦੋਸਤੋ, ਕਿ ਇਹ ਸਨ ਸਰਦਾਰ ਬਲਜੀਤ ਸਿੰਘ ਜੀ, ਸੀਨੀਅਰ ਆਮ ਆਦਮੀ ਪਾਰਟੀ ਨੇਤਾ, ਕਿ ਸਾਡਾ ਦੁਆਬਾ ਜਿਹੜਾ ਇਲਾਕਾ ਇਹ ਬਹੁਤ ਸੁਲਝਿਆ ਹੋਇਆ ਇਲਾਕਾ, ਇਹ ਲੜਾਈ ਝਗੜਿਆਂ ਨੂੰ ਨਹੀਂ ਪਸੰਦ ਕਰਦਾ, ਹਮੇਸ਼ਾ ਅਮਨ ਅਮਾਨ ਨਾਲ ਵੋਟਾਂ ਇੱਥੇ ਪੈਂਦੀਆਂ। ਐਤਕੀ ਵੀ ਦੁਆਬੇ ਨੇ ਉਹੀ ਗੱਲ ਦੁਹਰਾਤੀ ਆ। ਮੈਂ ਵੀ ਆਪਣੇ ਵੱਲੋਂ ਅਹ, ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।